ਹਾਲ ਚਾਲ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਹੈ। ਆਪਾਂ ਅਮਰੀਕਾ ਦੀ ਟਰੱਕਿੰਗ ਦੇ ਰਿਲੇਟਡ ਵੀਡੀਓ ਬਣਾਈ ਦੀਆਂ, ਜੇ ਤੁਹਾਨੂੰ ਵਧੀਆ ਲੱਗਦੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਈ ਇੱਧਰ ਤਾਂ ਲੱਗ ਪਈ ਅੱਗ ਵਰਨ ਤੇ ਟੈਂਪਰੇਚਰ ਇੱਕ ਸੌ ਇੱਕ ਦਾ ਹੋ ਗਿਆ California. ਲੋਡ ਚੱਕਿਆ, ਟੈਕਸਸ ਨੂੰ ਜਾਣਾ ਦਸ ਦੇ ਉੱਪਰ, ਤੇ ਗਰਮੀ ਵਾਲੇ ਤਾਂ ਨਜ਼ਾਰੇ ਵੱਜ ਗਏ ਬਾਬਿਓ। ਮੈਂ ਕਿਹਾ ਵੀਡੀਓ ਬਣਾਉਂਦੇ ਆ ਲੋਡ ਲੋਡ ਕਰਦੇ ਆਂ ਦੀ, ਪਰ ਉੱਥੇ ਗਰਮੀ ਇੰਨੀ ਜ਼ਿਆਦਾ ਸੀ, ਉੱਥੇ ਆਪਣੇ ਆਪ ਨਹੀਂ ਪਤਾ ਲੱਗਦਾ ਸੀ ਹੋਈ ਕੀ ਜਾਂਦਾ। ਤਰੇਲੀਆਂ ਆਉਂਦੀਆਂ ਸੀ, ਕੱਚੀਆਂ ਤਰੇਲੀਆਂ। ਬਸ ਹੁਣ ਟਰੱਕਾਂ ਨੂੰ ਵੀ ਹੋ ਜਾਣਾ ਕੰਮ ਸ਼ੁਰੂ, ਲਾਪਣਾ ਭੜਾਂਗਾ ਹੋਣ। ਟਾਇਰ ਟੂਰ ਗਰਮੀਆਂ 'ਚ ਵੱਢ ਹੁੰਦੇ ਪੂਰੇ, ਨਾਲੇ ਜਾਨ ਨਿਕਲਦੀ ਟਰੱਕਾਂ ਦੀ ਵੀ। ਨਿਕਲਦੇ ਆ, ਚੱਲਦੇ ਆ ਹੁਣ California ਦੇ ਵਿੱਚ ਹੀ ਆ, ਰਹਿ ਗਈਆਂ ਸੌ ਕੁ ਮੀਲਾਂ, ਐਰੀਜ਼ੋਨਾ 'ਚ ਵੜ ਜਾਣਾ ਫੇ। ਤੇ ਹਿੱਲ ਤੇ ਕੋਈ ਨਾ ਕੋਈ ਟਰੱਕ ਖੜਾ ਮਿਲੇ ਜਾਣਾ। ਇੱਕ ਮਗਰ ਖੜਾ ਸੀ ਵਿਚਾਰਾ, ਇੱਕ ਹੁਣ ਆ ਖੜਾ, ਕਿਉਂਕਿ ਗਰਮੀਆਂ ਆ ਹੁਣ ਸ਼ੁਰੂ ਆ ਵੀ ਕੂਲੈਂਟ ਕਾਲੈਂਟ ਲੀਕ ਹੋ ਜਾਂਦੇ ਆ। ਵਾਲਮਾਰਟ ਦਾ ਟਰੱਕ ਆ, ਪੈਪ ਪੂਪ ਖੁੱਲ ਗਿਆ ਹੋਣਾ ਜਾਂ ਕੋਈ ਕੂਲੈਂਟ ਵਾਲਾ ਜਾਂ ਕੋਈ ਹੋਰ ਚੱਕਰ ਪੈ ਗਿਆ ਹੋਊਗਾ, ਪਰ ਹਿੱਲ ਤੇ ਦੋ ਚਾਰ ਟਰੱਕ ਤੁਹਾਨੂੰ ਮਿਲੇ ਹੀ ਜਾਣੇ ਆ। ਲੋਡ ਚੱਕਿਆ ਆ ਫੋਰਕ ਲੈਫਟ ਅੱਜ, ਇੱਕੋ ਹੀ ਸੀਗਾ ਇਹ, ਪੱਚੀ ਹਜ਼ਾਰ ਪਾਉਂਡ ਦੀ ਆ ਇਹ। ਚਾਰ ਚੇਨਾਂ ਮਾਰੀਆਂ ਆ ਇਹਨੂੰ, ਇੱਕ ਇੱਧਰ ਨੂੰ ਮਾਰਤੀ ਸੀ ਥੱਲਿਓਂ ਤੇ ਇੱਕ ਆਹ ਪਿਛਾਂ ਨੂੰ ਇਦਾਂ ਇੱਦੇ ਉੱਧਰ ਆ ਦੋ ਚੇਨਾਂ ਆ। ਐਕਸਲ ਦੀ ਅੱਜ ਲੋਡ ਨਹੀਂ ਸੀਗੀ ਕਿਉਂਕਿ ਇਹ ਹਲਕੀ ਆ, ਇਹ ਬਾਹਲੀ ਭਾਰੀ ਨਹੀਂ ਹੈਗੀ, ਤਾਂ ਕਰਕੇ ਆਪਾਂ ਇਹਨੂੰ ਫਲਿੱਪ ਕਰ ਲਿਆ, ਕਿਉਂਕਿ ਨਹੀਂ ਤਾਂ ਐਵੇਂ ਟਾਇਰੇ ਘਸਦੇ ਹੋਣੇ ਸੀ ਮਗਰ ਮਗਰ। ਫਲਿੱਪ ਕਰਕੇ ਤਾਂ ਇਹਨੂੰ ਜਦ ਲੋਡ ਹੋਈ ਤਾਂ ਇਹਨੂੰ ਲਾ ਲਵਾਂਗੇ। ਆ ਚੇਨ ਨਾਲ ਆਪਾਂ ਇਹ ਬੰਨਿਆ ਆ, ਇਹ ਬੰਨਣਾ ਪੈਂਦਾ ਬਾਈ ਲਾਅ। ਚੇਨਾਂ ਚੂਨਾ ਟਾਈਟ ਆ, ਮੈਂ ਕਿਹਾ ਨਾਲੇ ਰੁੱਕ ਕੇ ਇੱਕ ਵਾਰੀ ਦੇਖ ਲਈਏ, ਤੇ ਬਾਕੀ ਦਾ ਕੰਮ ਸੈੱਟ ਹੀ ਆ। ਹੋਰ ਵੀ ਆ ਜਿਹੜੇ ਜਿੱਦਾਂ ਤੁਹਾਨੂੰ ਭਾਵੇਂ ਇਦਾਂ ਨੂੰ ਚੇਨ ਪਾਉਣੀ ਪੈਣੀ ਆ, ਉਹਦਾ ਲੋਡ ਨਹੀਂ ਹੁੰਦੀ, ਇਹ ਮੂੰਹ ਮਾਪ ਤਾਂ ਕਿਤੇ ਹੁੰਦੇ ਨਹੀਂ, ਪਰ ਲਾਅ ਦੇ ਹਿਸਾਬ ਨਾਲ ਇਹਨਾਂ ਦੇ ਉੱਪਰ ਦੀ ਚੇਨ ਪਾਉਣੀ ਪੈਣੀ ਆ, ਬੰਨ੍ਹ ਕੇ ਰੱਖਣਾ ਹੀ ਪੈਣਾ, ਤਾਂ ਕਰਕੇ ਆਪਾਂ ਇੱਥੇ ਚੇਨ ਮਾਰੀ ਆ। ਨਿਕਲਦੇ ਆ। ਇੱਧਰ ਖੜਾ ਚੋਬਰ, ਇਹਦੇ ਕੋਲ ਹੋਣਾ ਮੈਨੂੰ ਲੱਗਦਾ ਡੇਢ ਲੱਖ ਪਾਉਂਡ ਭਾਰ, ਸੋਲਾਂ ਸਤਾਰਾਂ ਐਕਸਲ ਆ। ਇਹ ਜਿਹੜੇ ਜ਼ਿਆਦਾ ਹੈਵੀ ਕੰਮ ਕਰਦੇ ਆ ਉਹਨਾਂ ਲਈ ਆ। ਗਰਮੀ ਵਾਲਾ ਸਿਰਾ ਲੱਗਾ ਹੋਇਆ ਪੂਰਾ। ਟਰੱਕ ਵੀ ਹੁਣ ਬਸ ਚੱਲਦੇ ਹੀ ਰਿਹਾ ਕਰਨੇ ਆ, ਨਾਲ ਪੱਖਾ ਘੁੰਮੀ ਜਾਣਾ ਬਸ। ਸਿਆਲ ਸਿਆਲ ਮੌਜ ਰਹਿੰਦੀ, ਨਾ ਟਾਇਰਾਂ ਦਾ ਫਿਕਰ ਆ ਤੇ ਨਾ ਟਰੱਕ ਦਾ ਬਾਹਲਾ ਫਿਕਰ ਹੁੰਦਾ ਵੀ ਬਾਹਲਾ ਗਰਮ ਨਹੀਂ ਹੁੰਦਾ, ਚੱਲ ਵੈਦਰ ਵਧੀਆ ਰਹਿੰਦਾ। ਹੁਣ ਤਾਂ ਰੁਕ ਰੁਕ ਕੇ ਟਾਇਰੇ ਚੈੱਕ ਕਰਨੇ ਪਿਆ ਕਰਨੇ ਆ। ਇਸ ਟਾਈਮ ਪੂਰਾ ਇਹਨੂੰ ਸੇਕ ਆਉਂਦਾ। ਆਹ ਟਾਇਰ ਦੇ ਵਿੱਚ ਆਪਣੇ ਅੜੀ ਲੱਗ ਗਈ ਸੀਗੀ, ਪੈਂਚਰ ਤਾਂ ਲਾ ਆਇਆ, ਲੱਗਦਾ ਕਿ ਸੱਟੇ ਹੀ ਆ ਕੰਮ, ਲੀਕ ਨਹੀਂ ਹੋਇਆ। ਇੱਥੇ ਅੜੀ ਲੱਗ ਗਈ ਸੀ ਸਨੋ ਦੀ, ਚੇਨ ਵਾਲੀ ਅੜੀ ਜਿਹੜੀ ਹੁੰਦੀ ਆ ਉਹ।
ਬਸ ਨਿਕਲਦੇ ਆਂ ਬਾਈ ਜੀ ਹੁਣ ਅੱਗੇ। ਆਹ ਟਰੱਕ ਦੇ ਵਿੱਚ ਮਖੀਲ ਦੀਆਂ ਮੱਖੀਆਂ ਆ, ਉਹ ਦੇਖ ਲਓ ਆਲੇ ਦੁਆਲੇ ਕਿੱਦਾਂ ਘੁੰਮਦੀਆਂ। ਇਹਨੇ ਹੁਣ ਕਿਤੇ ਬਾਗ ਬੂਗ ਚਲਾਉਣੀਆਂ ਹੋਣੀਆਂ, ਤੇਲ ਪਾਉਣ ਲੱਗੇ ਸੀ। ਬਾਈ ਐਰੀਜ਼ੋਨਾ ਦਾ ਬਚ ਕੇ ਰਹੋ, ਚੋਬਰ ਪਾਰਕਾਂ ਦੇ ਵਿੱਚ ਵੀ ਨਹੀਂ ਛੱਡਦੇ। ਉਹ ਦੇਖ ਲਓ ਸ਼ਰਫ ਵਾਲੇ ਨੇ ਪਾਰਕ ਦੇ ਵਿੱਚ ਲਾਈਟਾਂ ਲਾਈਆਂ। ਕਿਉਂ ਦੱਸ ਦਿਓ ਬਾਈ ਜੇ ਕਿਸੇ ਨੂੰ ਗੱਡੀ ਗੁੱਡੀ ਚਾਹੀਦੀ ਆ, ਲਾ ਲਈਏ ਇੱਕ। ਚੋਬਰ ਨਵੀਆਂ ਲੱਦੀ ਫਿਰਦਾ ਨਵੀਆਂ। ਚੱਲ ਵੇ ਸ਼ੇਰਾ ਪਵਾ ਲਾ ਤੇਲ ਕਰ ਮੋਰੇ। ਚੋਬਰ ਕਹਿੰਦੇ ਅਸੀਂ ਹਰੇਕ ਥਾਂ ਡਿਲੀਵਰ ਕਰ ਦਿੰਦੇ ਆ ਅਮਰੀਕਨ ਫਰਨੀਚਰ ਵਾਲੇ। ਬਾਬਾ ਸ਼ੇਰ ਵੀ ਹੋਊਗਾ ਵਿੱਚ ਇਹਨਾਂ ਕੋਲ, ਸ਼ੇਰ ਵੀ ਰੱਖੇ ਹੋਣਗੇ ਨਹੀਂ। ਐਰੀਜ਼ੋਨਾ ਫਿਨਿਕਸ ਗਰਮੀ ਬਾਬਾ ਇੱਥੇ ਵੀ ਫੁੱਲ ਵੱਡਾ ਹੁੰਦੇ ਹੀ ਆ ਕੰਮ। ਰਸ਼ ਵੀ ਲੱਗਾ ਆ ਥੋੜਾ ਥੋੜਾ, ਤੇ ਹੌਲੀ ਹੌਲੀ ਚੱਲਦੇ ਆ। ਥੋੜਾ ਤਾਂ ਨਹੀਂ ਹੁੰਦਾ ਹੈਗਾ ਤਾਂ ਪੂਰਾ ਹੀ ਆ, ਪਰ ਤੁਰੀ ਜਾਂਦਾ। ਉਧਰਲੇ ਪਾਸਿਓਂ ਵੀ ਲਾਈਟਾਂ ਜਗ ਗਈਆਂ, ਸੱਤ ਵਜ ਚੱਲੇ ਆ, ਤੁਰਿਓ ਆ। ਅੱਜ ਤਾਂ ਰਾਤ ਨੂੰ ਹੀ ਵੀਡੀਓ ਬਣਾਵਾਂਗੇ। ਟ੍ਰੈਫਿਕ ਕਿੰਨਾ ਆ ਹਲੇ, ਸਾਢੇ ਕੁ ਅੱਠ ਹੋ ਗਏ ਆ। ਉਧਰਲੀ ਲੇਨ 'ਚ ਜਾਣ ਲਈ ਥਾਂ ਨਹੀਂ ਮਿਲਦਾ, ਐਂ ਹੌਲੀ ਹੌਲੀ ਟਰੱਕ ਦੇ ਮਗਰ ਮਗਰ ਪੈਂਟਾਂ ਤੇ ਤੁਰੇ ਆ। ਬੜਾ ਕੰਮ ਔਖਾ। ਆਈ ਟੈਨ ਦੇ ਉੱਤੇ ਆ ਐਰੀਜ਼ੋਨਾ ਦੇ ਵਿੱਚ। ਇਦਾਂ ਵੀ ਪੇਚੇ ਪੈਂਦੇ ਆ ਜਦੋਂ ਸੇਮ ਜਿਹੀ ਸਪੀਡ ਹੋਵੇ ਟਰੱਕਾਂ ਦੀ ਜਾਂ ਗੱਡੀਆਂ ਦੀ। ਆ ਟਰੱਕ ਵਾਲੇ ਦੀ ਵੀ ਉਨੀ ਗਈ ਆ, ਔਰ ਸਾਹਮਣੇ ਆ ਬੈਂਜੇ ਵਾਲੇ ਯੂਪੀਐਸ ਵਾਲੇ ਦੀ ਵੀ ਉਨੀ ਕੁ ਸਪੀਡ ਆ। ਮਗਰ ਐ ਨੂੰ ਲਾਈਨ ਲੱਗੀ ਪਈ ਆ, ਚਾਨਣ ਹੋਇਆ ਪਿਆ, ਤੇ ਇਹ ਚੋਪਰ ਤੋਂ ਪਾਸ ਨਹੀਂ ਹੁੰਦਾ, ਤੇ ਪਾਸ ਕਰਕੇ ਹੁਣ ਇਹ ਜਾਊਗਾ ਰਾਈਟ ਲੇਨ ਦੇ ਵਿੱਚ, ਤੇ ਆਪਾਂ ਇਹਨੂੰ ਹੁਣ ਚੇਪ ਦੇਣਾ ਫੜ ਕੇ। ਵੱਜੇ ਤਾਂ ਹਲੇ ਦਸ ਕਈ ਸੀਗੇ, ਐਰੀਜ਼ੋਨਾ ਚ ਹੀ ਆ। ਕੌਫੀ ਚੱਕਣੀ ਪੈ ਗਈ ਪੈਟਰੋਲ ਤੋਂ। ਨੀਂਦ ਗੇੜੇ ਜਿਹੇ ਮਾਰਨ ਲੱਗ ਪਈ ਸੀ, ਉਬਾਸੀਆਂ ਹੀ ਆਉਂਦੀਆਂ ਸੀ। ਮੈਂ ਨਾਲੇ ਕੌਫੀ ਚੱਕ ਲੈਂਦੇ ਆ, ਨਾਲੇ ਇੱਕ ਵਾਰੀ ਲੋਡ ਦੇਖ ਲੈਂਦੇ ਆ, ਹੈਗਾ ਮਗਰ ਟ੍ਰੇਲਰ ਕਿ ਨਹੀਂ ਹੈਗਾ। ਹੈਗਾ ਕੋਈ ਗੱਲ ਨਾ, ਅਗਲੇ ਕਹਿਣ ਹੌਲੀ ਆ ਜਾਂਦਾ, ਪਰ ਟ੍ਰੇਲਰ ਤਾਂ ਨਾਲ ਲੈ ਆਉਂਦਾ। ਚੇਨਾਂ ਚੂਨਾ ਵੀ ਸਿੱਟੇ ਗਿਆ ਕਹਾਣੀ। ਸ਼ੀਸ਼ੇ ਇੱਕ ਸੀਗੇ ਆਪਣੇ ਗੰਦੇ ਹੋਏ, ਉਹ ਸਾਫ਼ ਕਰਨੇ ਆ, ਤੇ ਸਾਫ਼ ਕਰਕੇ ਫੇਰ ਤੁਰਦੇ ਆ। ਟਿਕੀ ਰਾਤ ਹੋਵੇ ਤਾਂ ਮਾੜਾ ਮਾੜਾ ਚੱਲਦਾ ਹੋਵੇ ਨਾਲ ਬੱਬੂ ਮਾਨ, ਰੋਡ ਹੋਵੇ ਖਾਲੀ, ਮੀਲਾਂ ਕੱਢਣ ਦਾ ਵੀ ਨਜ਼ਾਰਾ ਆ ਜਾਂਦਾ।
ਦਿਨੇ ਤਾਂ ਕਦੀ ਐਸ ਲਾਈਨ 'ਚ ਚੱਲ ਜਾਓ, ਕਦੀ ਉਸ ਲਾਈਨ 'ਚ ਚੱਲ ਜਾਓ, ਕਦੀ ਉਹ ਮੂਹਰੇ ਆ ਗਿਆ, ਕਦੀ ਆਹ ਮੂਹਰੇ ਆ ਗਿਆ। ਨੱਠ ਭਜਾਈ ਜ਼ਿਆਦਾ ਰਹਿੰਦੀ ਆ, ਮੀਲਾਂ ਨਿਕਲਦੀਆਂ ਘੱਟ। ਤਾਂ ਕਰਕੇ ਜਿਹੜੀ ਝੁੱਟੀ ਲਾਉਣੀ ਆ ਨਾ, ਰਾਤ ਨੂੰ ਹੀ ਲਾ ਲਵੇ। ਦਿਨੇ ਉਹ ਥੋੜਾ ਹੌਲੀ ਹੌਲੀ ਬੰਦਾ ਚਲਾ ਲੈਂਦਾ, ਲੇਟ ਉੱਠ ਖੜੇ। ਪਰ ਹੁਣ ਜਿੱਦਾਂ ਪੂਰੀ ਐ ਨੂੰ ਟਿਕੀ ਪਈ, ਰਾਤ ਟਾਵਾਂ ਟਾਵਾਂ ਬੰਦਾ ਆ, ਕੋਈ ਫਿਕਰ ਨਹੀਂ। ਕਰੂਜ਼ ਲਾ ਕੇ ਬੈਠੇ ਆ ਸੱਤਰਾਂ ਦੇ ਉੱਤੇ, ਨਜ਼ਾਰਾ ਵੱਜਾ ਆ, ਬੱਬੂ ਮਾਨ ਚੱਲੀ ਜਾਂਦਾ। ਨਿਊ ਮੈਕਸੀਕੋ ਚ ਇਕਿਆਸੀ ਨੰਬਰ ਤੇ ਪਰੌਂਠਾ ਪਰੌਂਠਾ ਖਾ ਕੇ ਨਿਕਲੇ ਆ। ਨੌ ਵੱਜ ਗਿਆ, ਲੇਟ ਹੋ ਗਏ ਆ। ਚਾਹ ਚੱਕ ਲਈ ਆ ਤੇ ਝੋਟਾ ਆਪਣਾ ਗਰਮ ਹੀ ਆ। ਟਾਇਰ ਟੂਰ ਚੈੱਕ ਕਰਦਾ ਸੀ ਪਹਿਲਾਂ। ਹੁਣ ਨਿਕਲਦੇ ਆ ਇੱਥੋਂ। ਰਾਤੀ ਇੱਥੇ ਰੁਕ ਗਏ ਸੀਗੇ, ਮੈਂ ਕਿਹਾ ਸਵੇਰੇ ਪਰੌਂਠਾ ਖਾਵਾਂਗੇ। ਇਹਨਾਂ ਦਾ ਅੱਠ ਵਜੇ ਦਾ ਟਾਈਮ ਸੀ ਖੁੱਲ੍ਹਣ ਦਾ, ਪਤੰਦਰ ਖੁੱਲ੍ਹੇ ਹੀ ਸਾਢੇ ਅੱਠ ਵਜੇ, ਕੰਮ ਲੇਟ ਕਰਤਾ। ਇੱਕ ਵਾਰੀ ਗੇੜੀ ਫੇਰ ਮਾਰ ਆਈਏ। ਐਲ ਪਾਸੋ ਟੈਕਸਸ ਦੇ ਵਿੱਚ ਉਹ ਜਿਹੜੇ ਪਰਲੇ ਘਰ ਆ ਹਨਾ, ਇਹ ਸਾਰੇ ਮੈਕਸੀਕੋ ਦੇ ਆ। ਆ ਨਾਲੇ ਇੱਥੇ ਬ੍ਰਿਜ ਦੇ ਥੱਲੇ ਉਹ ਜਿਹੜੀ ਕਾਲੀ ਜਿਹੀ ਵਾਲ ਆ, ਇਹ ਵਾਲੀ ਜਿੱਦਾਂ ਇੱਥੇ ਕੰਧ ਆ, ਕੰਧ ਕਾਦੀ ਉਹ ਐਂਗਲ ਜਿਹਾ ਲਾਇਆ ਹੋਆ। ਸੋ ਪਰਲੇ ਪਾਸੇ ਉਹ ਜਿਹੜੇ ਘਰ ਦੀਦੇ ਆ ਸਾਹਮਣੇ, ਉਹ ਸਾਰੇ ਮੈਕਸੀਕੋ ਦੇ ਘਰ ਆ। ਇੱਥੇ ਐ ਨੂੰ ਲਾਗੇ ਆ ਜਾਂਦਾ ਕੰਮ, ਇੱਥੋਂ ਆਦੇ ਪਤਾ ਲੱਗਣਾ। ਉਹ ਆ ਸਾਰੇ ਘਰ ਆ ਜਿੰਨੇ ਵੀ ਆ, ਇਹ ਮੈਕਸੀਕੋ ਦੇ ਵਿੱਚ ਆ। ਤੇ ਉਹ ਥੱਲੇ ਕੰਧ ਆ, ਬਸ ਆਹ ਹੀ ਕੰਧ ਆ, ਕੋਈ ਇੱਥੇ ਉਹ ਨਹੀਂ ਹੈਗਾ। ਬਸ ਆ ਸਰੀਏ ਜਿਹਾ ਲਾਇਆ ਹੋਆ, ਆਈ ਮੀਨ ਗਾਡਰ ਜਿਹਾ ਲਾਇਆ ਹੋਆ। ਆ ਜਿਹੜੀ ਕਾਲੇ ਕਾਲੇ ਜਿਹੇ ਇੱਥੇ ਦੀਦੇ ਆ ਦੇ। ਤੇਲ ਪਾਣੀ ਫੁੱਲ ਕਰਾ ਦਈਏ, ਤੇਲ ਤੋਂ ਬਿਨਾਂ ਚੱਲਣਾ ਨਹੀਂ ਕਹਿੰਦੇ ਇਹ, ਤਾਂ ਕਰਕੇ ਰੁਕੇ ਸੀਗੇ ਇੱਥੇ ਐਲ ਪਾਸੋ। ਤੇ ਹੁਣ ਤੇਲ ਭਰਾਉਂਦੇ ਆ, ਭਰਾ ਕੇ ਡਿਫ ਡੁੱਫ ਫੁੱਲ ਕਰਕੇ ਤੁਰਦੇ ਆ। ਜਿੰਨਾ ਚਿਰ ਤੇਲ ਪੈਂਦਾ ਉਹੀ ਫੇਰ ਕੰਮ ਸੇਮ ਹੀ। ਚੇਨਾਂ ਵੱਲ ਨਿਗਾਹ ਜ਼ਰੂਰ ਮਾਰਨੀ ਚਾਹੀਦੀ ਆ, ਕਿਉਂਕਿ ਚੇਨਾਂ ਆਸਰੇ ਆਪਣਾ ਕੰਮ ਆ ਸਾਰਾ। ਜੇ ਕਿਤੇ ਇਹ ਹੀ ਢਿੱਲੀਆਂ ਢੁੱਲੀਆਂ ਹੋ ਗਈਆਂ ਤਾਂ ਇਹ ਕੰਮ ਜਾਂਦਾ ਲੱਗਣਾ। ਚਾਚਾ ਚਾਚਾ ਦਾ ਥੋੜੀ ਢਿੱਲੀ ਹੋਈ ਉਹ ਸੀ, ਗੇੜਾ ਮਾਰ ਕੇ ਟਾਇਰ ਟੂਰ ਦੇਖ ਲਿਆ। ਗਰਮੀ ਹੋਣੀ ਸ਼ੁਰੂ ਹੋ ਗਈ ਆ, ਉਹ ਕੰਮ ਚੱਲ ਪੈਣਾ ਫੇਰ ਕੱਲ ਵਾਲਾ ਹੀ। ਆਹ ਤਾਂ ਠੀਕ ਹੀ ਲੱਗਦੀ ਆ, ਮਾੜੀ ਮੋਟੀ ਹਿੱਲ ਹੁੱਲ ਕੇ ਕੋਈ ਢਿੱਲੀ ਹੋ ਜਾਂਦੀ, ਅੱਵਲ ਤਾਂ ਓਕੇ ਰਹਿੰਦੀਆਂ। ਤੇਲ ਭਰਾ ਲਈਏ, ਭਰਾ ਕੇ ਤੁਰਦੇ ਆਂ ਫੇਰ। ਕਈ ਵਾਰੀ ਇਦਾਂ ਵੀ ਹੋ ਜਾਂਦਾ, ਜਦੋਂ ਟ੍ਰੇਲਰ ਨੂੰ ਅੱਗ ਉੱਗ ਲੱਗ ਜਵੇ ਹਨਾ, ਗੱਭਿਓਂ ਡਿੱਗ ਪੈਂਦਾ ਇਹ। ਸਵੇਰ ਦੇ ਨੌ ਵਜੇ ਦੇ ਖਾਧੇ ਹੋਏ ਸੀ ਪਰੌਂਠੇ ਤੇ ਉਹਨਾਂ ਦੀ ਹੁਣ ਪਾਵਰ ਮੁੱਕ ਗਈ, ਤਾਂ ਕਰਕੇ ਆਪਾਂ ਨੂੰ ਸਾਬੇ ਚੱਕਣਾ ਪਿਆ। ਚਾਰ ਸਾਢੇ ਚਾਰ ਹੋ ਗਿਆ ਇੱਥੇ। ਫਲਾਈਂਗ ਜੇ ਦਾ ਪੰਪ ਆ ਇਹ, ਵੈਦਰ ਵੀ ਬੜਾ ਸਿਰਾ ਲੱਗਾ ਪਿਆ, ਨਜ਼ਾਰੇ ਵੱਜੇ ਪਏ ਆ, ਨਾ ਗਰਮੀ ਆ ਤੇ ਨਾ ਹੀ ਠੰਡ ਆ। ਟੈਕਸਸ ਵੀ ਰਾਜਸਥਾਨ ਹੀ ਆ ਬਾਬਿਓ। ਉਹ ਪਹਾੜ ਦੇਖ ਲਓ, ਸੁੱਕਾ ਪਿਆ ਇਹਨੂੰ। ਇੱਧਰ ਆ ਇਹਨੇ ਇੱਟਾਂ ਜਿਹੀਆਂ ਦਾ ਲਾ ਲਾ ਕੇ ਪੱਥਰ ਜੇ ਬਣਾਇਆ। ਉੱਦਾਂ ਇੱਧਰ ਅੰਦਰ ਅੰਦਰ ਤਾਂ ਨਹੀਂ ਜਾ ਸਕਦੇ, ਨਾ ਹੀ ਆਪਾਂ ਕੰਧਾਂ ਕੁੰਧਾਂ ਦੇ ਕੋਲ ਲਿਖ ਸਕਦੇ ਆ। ਇਹ ਸਾਰਾ ਪੱਧਰਾ ਹੀ ਪਿਆ। ਇਹ ਆ ਬਹਿਣ ਬੂਣ ਲਈ ਬਣਾਇਆ, ਉੱਤੇ ਟੀਨਾਂ ਜੀਆਂ ਪਾਈਆਂ ਆ, ਬਸ ਉਹ ਇੱਟਾਂ ਜੀਆਂ ਲਾ ਕੇ ਪੁਰਾਣੀਆਂ ਜੀਆਂ ਪੱਥਰ ਜੇ ਜੋੜਿਆ ਆ ਕੰਮ। ਆਪਾਂ ਰੁਕੇ ਸੀਗੇ ਮਾੜਾ ਜਿਹਾ ਵਿਊ ਚੈੱਕ ਕਰਨੇ ਲਈ। ਵਧੀਆ ਆ। ਪਰਲੇ ਪਾਸੇ ਉਹ ਰੋਡ ਚੱਲਦਾ ਨਾਲ। ਰਾਜਸਥਾਨ ਹੀ ਆ, ਰਾਜਸਥਾਨ ਦਾ ਚੇਤਾ ਆ ਜਾਂਦਾ। ਬਸ ਇੱਥੇ ਪੁਰਾਣੇ ਕਿਲੇ ਕੁਲੇ ਹੈ ਨਹੀਂ, ਬਾਕੀ ਸਾਰਾ ਇਹ ਰਾਜਸਥਾਨ ਹੀ ਆ ਬਾਬਿਓ। ਦੇਖ ਲਓ ਸਿਸਟਮ ਕੀ ਬਣਿਆ ਆ। ਆਹ ਰੋਡ ਚੱਲੀ ਜਾਂਦਾ, ਨਾਲ ਟਰੱਕ ਲੰਘੀ ਜਾਂਦੇ ਆ, ਇੱਕ ਆਈ ਜਾਂਦਾ, ਗੱਡੀਆਂ ਵਾਲਾ ਲੰਘ ਕੇ ਗਿਆ, ਚੋਪਰ ਨੇ ਗੱਡੀਆਂ ਗੱਡੀਆਂ ਲੱਦੀਆਂ ਪਈਆਂ। ਪੱਧਰ ਪਧਾਰ ਪੱਥਰ ਬਸ, ਘਾਹ ਘੂਹ ਦਾ ਨਾਮੋ ਨਿਸ਼ਾਨ ਹੈ ਨਹੀਂ ਭਾਈ। ਇੱਥੇ ਜਿੰਨੇ ਮਰਜ਼ੀ ਬੰਦੇ ਰਹੀ ਜਾਣ, ਟਰੰਪ ਸਾਲਾ ਐਵੇਂ ਹੀ ਡਰਾਈ ਜਾਂਦਾ, ਬੰਦੇ ਮੋੜੀ ਜਾਂਦਾ। ਜਿੰਨੇ ਮਰਜ਼ੀ ਘਰ ਪਾ ਦਿਓ ਟੈਕਸਸ ਦੇ ਵਿੱਚ। ਬਾਬਾ ਇਹ ਵੋਟਾਂ ਦਾ ਹੀ ਰੌਲਾ ਸਾਰਾ, ਵੋਟਾਂ ਦਾ, ਹੋਰ ਕੋਈ ਚੱਕਰ ਨਹੀਂ ਹੈਗਾ। ਹੁਣ ਇਹਨਾਂ ਨੂੰ ਵੀ ਪਤਾ ਹੀ ਹੈ ਇਹਨਾਂ ਦੀ ਲੇਬਰ ਕਿੰਨਾ ਕੁ ਕੰਮ ਕਰਦੀ, ਤੇ ਸਾਡੇ ਬੰਦੇ ਬਾਹਰੋਂ ਜਿਹੜੇ ਆਉਂਦੇ ਆ, ਕੋਈ ਵੀ ਅਮਰੀਕਾ ਆਈ, ਕੋਈ ਵੀ ਬੰਦੇ ਆਉਂਦੇ ਆ, ਉਹ ਕਿੰਨਾ ਕੰਮ ਕਰਦੇ ਆ। ਗੱਲ ਕੀ ਜਿਹੜੀ ਵੋਟਾਂ 'ਚ ਜ਼ਬਾਨ ਕੀਤੀ ਹੋਆ, ਵੋਟਾਂ ਮੰਗੀਆਂ ਸੀ ਜਿਹੜੇ ਕੰਮ ਤੋਂ, ਭਗਵੰਤ ਮਾਨ ਨੇ ਤਾਂ ਨਹੀਂ ਪੂਰੇ ਕੀਤੇ, ਇਹਨੇ ਕਰਤੇ।